ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਨੇੜੇ ਦੇ ਠੱਠੀ ਭਾਈ ਤੇ ਸੁਖਾਨੰਦ ਪਿੰਡ ਰਹਿ ਜਾਂਦੇ ਆ। ਵਪਾਰ ਦਾ ਕੰਮ ਆ ਦੋਸਤੋ, ਜਿਨ੍ਹਾਂ ਕੋਲੋਂ ਅੱਜ ਮੈਂ ਵੀਡੀਓ ਬਣਾ ਰਿਹਾ, ਜਿਹੜੇ ਭਰਾ ਕੋਲ ਅੱਜ ਵੀਡੀਓ ਬਣ ਰਹੀ ਹੈ, ਇਹ ਵੀਰ ਵਪਾਰ ਦਾ ਕੰਮ ਕਰਦਾ ਹੈ। ਬੜੀਆਂ ਸੋਹਣੀਆਂ ਗਾਵਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਪਹਿਲੇ ਨੰਬਰ ਤੇ ਖਾਸ ਕਰਕੇ ਤੁਸੀਂ ਵਹਿੜ ਦੇਖੋਗੇ, ਦਿਲ ਨੂੰ ਲੱਗੂਗੀ ਹਰੇਕ ਭਰਾ ਦੇ, ਕਿਉਂਕਿ ਵੱਖਰਾ ਰੰਗ, ਸੋਹਣੀ ਬਰੀਡ ਇਹਦੀ ਤੇ ਥਣ ਹਵਾਨਾ ਵੀ ਉਦੋਂ ਜ਼ਿਆਦਾ ਸੋਹਣਾ ਦਿਸਦਾ ਹੈ। ਇਹਦੇ ਨਾਲ ਇੱਕ ਹੋਰ ਗਾਂ ਸੂਣ ਦੀਆਂ ਤਿਆਰੀਆਂ 'ਚ ਹੈ। ਇੱਕ ਹੋਰ ਵਹਿੜ ਤੁਸੀਂ ਦੇਖੋ, ਥੋੜਾ ਕ੍ਰਾਸ ਅੰਗ ਦੇ ਵਿੱਚ, ਪਰ ਤਿਆਰ ਆਸ ਹੈ ਵੀ ਚੰਗੀ ਹੋ ਜੂਗੀ। ਸੋ ਨਗ ਤੁਹਾਨੂੰ ਤਿੰਨ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਜੱਚਦਾ ਤੁਹਾਨੂੰ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ ਤੇ ਕਰਦੇ ਆ ਇਹਨਾਂ ਆਪਾਂ ਗਾਵਾਂ ਸੰਬੰਧੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦੀ।
ਨਾਮ ਇਰਫਾਨ ਖਾਨ ਜੀ।
ਇਰਫਾਨ ਬਾਈ, ਅੱਜ ਤਿੰਨ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਊਗੀ?
ਪਲੂਣ ਆ ਜੀ, ਦੋ ਦੰਦ ਦਾ ਮੂੰਹ ਓਰੀਜਨਲ ਜੀ।
ਕਨਫਰਮ ਆ ਦੋ ਦੰਦ?
ਦੋ ਦੰਦ ਕਨਫਰਮ ਆ ਜੀ।
ਕਿੰਨੇ ਕੁ ਦਿਨ ਲੈ ਜੂ ਸੂਣ?
ਦਿਨ ਮਾਲਕਾਂ ਨੇ 7-8 ਦੱਸਿਆ ਦਿਨ ਚ ਸੂਣ ਚ ਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਜੀ ਇਰਫਾਨ ਬਾਈ?
ਡਿਮਾਂਡ ਇਹਦਾ ਜੀ ਲੈਣ ਦੇਣ ਮੁੱਲ ਜਿੰਨਾ ਸਵਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 1,15,000 ਦੀ ਵੱਛੀ ਦੇ ਦਾਂਗੇ।
ਖੋਲ ਗਏ ਨੂੰ ਦੋਸਤੋ, 1,15,000 ਦੀ ਵੈੜ ਮਿਲ ਜੂਗੀ।
ਹਾਂਜੀ।
ਬਹੁਤ ਸੋਹਣਾ ਰੰਗ ਹੈ, ਕਿਉਂਕਿ ਮੈਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਕਾਲੇ ਚਿੱਟੇ ਰੰਗ ਦੇ ਵਿੱਚ ਆਪਾਂ ਨੂੰ ਜ਼ਿਆਦਾ ਗਾਵਾਂ ਮਿਲਦੀਆਂ।
ਦੋ ਦੰਦ ਓਰੀਜਨਲ ਬਾਈ, ਇਹ ਵੀ ਦੇਖ ਲਓ ਵੀਡੀਓ 'ਚ।
ਕਨਫਰਮ ਦੋਂਦੀ, ਠੀਕ ਹੈ ਬਾਈ। ਹਾਈਟ, ਲੈਂਥ, ਥਣ ਹਵਾਨਾ ਸਾਰਾ ਹੀ ਬਾਕਮਾਲ ਹੈ, ਚੰਗਾ ਹੈ, ਸੋਹਣਾ ਹੈ। ਫਿਕਸ ਜੇ ਹਵਾਨੇ ਦੀ ਹੈ, ਥੋੜੀ ਜਿਹੀ ਭਲੂਣ ਹੈ ਹਵਾਨੇ ਤੇ, ਜਦੋਂ ਸੂ ਪਈ ਹਵਾਨੇ ਤੋਂ ਭਲੂਣ ਲਹਿ ਗਈ ਤਾਂ ਫਿਰ ਦੇਖਿਓ। ਹਾਲਾਂਕਿ ਰੁੱਤ ਗਰਮੀ ਦੀ ਹੈ, ਪਸ਼ੂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ ਹੁੰਦਾ, ਪਰ ਅੱਜ ਵੀ ਤਿਆਰੀ ਫੁੱਲ ਹੈ, ਭਾਵੇਂ ਇਸ ਰੁੱਖ ਦੇ ਵਿੱਚ ਸੂ ਪਏ ਦੁੱਧ ਸੋਹਣਾ ਹੀ ਦੇਊਗੀ। ਵੱਖਰੀ ਖੜੀ ਰਹੂਗੀ ਘਰੇ ਜੇ ਕੋਈ ਵੀਰ ਖਰੀਦਦਾ ਉਹਦੇ, ਕਿਉਂਕਿ ਇਹਦਾ ਰੰਗ ਅਜੀਬ ਜਿਹਾ ਡਿਫਰੈਂਟ ਹੈ, ਨਾ ਪੂਰਾ ਲਾਲ ਹੈ ਤੇ ਨਾ ਜਿਹੜਾ ਉਹ ਬਲੈਕ ਹੈ, ਕਾਫੀ ਕਲਰ ਜਿਹਾ ਇਹਦੇ ਛਿੰਭ ਹੈ। ਹਵਾਨਾ ਬਹੁਤ ਸੋਹਣਾ ਦੱਸੋ, ਇੱਥੋਂ ਤੁਸੀਂ ਹੁਣ ਦੇਖ ਸਕਦੇ ਹੋ ਚਮਕਦਾ ਪੂਰਾ ਲਾਲੀ ਦੇ ਵਿੱਚ ਹੈ। ਨਵਾਉਣ ਦਾ ਵੀ ਫਰਕ ਪੈਂਦਾ, ਪਰ ਬਰੀਡ ਕੁਆਲਿਟੀ ਕਰਕੇ ਗੁਲਾਬੀ ਰੰਗ ਦੇ ਥਣ ਹੈ, ਉਹਦੇ ਨਾਲ ਜਿਹੜਾ ਪਿੰਕ ਸ਼ੇਡ ਤੁਹਾਨੂੰ ਜ਼ਿਆਦਾ ਦਿਸੂਗੀ। ਬਾਕੀ ਥੋੜੀ ਜਿਹੀ ਭਲੂਣ ਆ, ਉਹ ਚਮਕਦੀ ਹੈ ਉੱਤੇ ਲਾਲ ਰੰਗ ਦੇ ਵਿੱਚ, ਹਜੇ ਸਪੇਸ ਪਈ ਹੈ।
ਹਾਂਜੀ।
ਸੋ ਆਸ ਹੈ ਵੀ ਬੜੀ ਸੋਹਣੀ ਤਿਆਰ ਹੋ ਕੇ ਸੂਊਗੀ, ਹਜੇ ਢਿੱਲ ਤੁਹਾਨੂੰ ਦਿਸਦੀ ਹੋਣੀ ਹੈ। ਪਹਿਲੇ ਨੰਬਰ ਤੇ 1,15,000 ਰੇਟ। ਦੋ ਨੰਬਰ ਤੇ ਜਿਹੜੀ ਗਾਂ, ਇਹਦੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਦੋ ਨੰਬਰ।
ਇਹ ਵੀ ਦੋ ਦੰਦ ਦਾ ਬਾਈ, ਪਲੂਣ ਆ ਵੱਛੀ।
ਅੱਛਾ, ਇਹ ਕਿੰਨੇ ਦਿਨ ਲੈ ਸਕਦੀ ਹੈ?
ਇਹਦੇ ਵੀ ਹਫ਼ਤਾ ਕਦੇ ਨਹੀਂ ਦੱਸਿਆ ਮਾਲਕਾਂ ਨੇ, ਠੰਡੀ ਸੀਲ ਚੰਗੀ ਹੈ ਵੀ ਬਾਈ।
ਠੀਕ ਹੈ, ਇਹਦੀ ਡਿਮਾਂਡ ਕੀ ਰਹਿਣੀ ਹੈ?
ਇਹਦਾ ਬਾਈ ਦੇਣ ਲੈਣ 95,000 ਰੁਪਏ ਵੱਛੀ ਦਾ ਜੀ।
ਖੋਲੀ ਇਹਨੂੰ। ਦੋਸਤੋ, ਰੇਟ 95,000 ਹੈ। ਰੇਟ ਖਿੱਚ ਕੇ ਜਿਹੀ ਹੈ ਕਿਉਂਕਿ ਰੁੱਤ ਗਰਮੀ ਦੀ ਹੈ, ਪਰ ਫਿਰ ਵੀ ਮਾਣ ਤਾਣ ਘਰੇ ਆਏ ਭਰਾ ਦਾ ਜ਼ਰੂਰ ਕਰਨਗੇ ਬਾਈ ਹੋਰੀ।
ਹਾਂਜੀ।
ਤੁਸੀਂ ਆ ਕੇ ਪਸ਼ੂ ਦੇਖਿਓ, ਪਸੰਦ ਕਰਿਓ।
ਸੋ 95,000 ਇਹਦਾ ਰੇਟ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਥਣ ਸੋਹਣੇ ਆ ਦੋਸਤੋ, ਹੱਥੀਂ ਚੁਆਈ ਵਾਲੇ ਕੱਢ ਜਾਣੇ ਨੇ, ਹਜੇ ਸੂੰਦੀ ਨਹੀਂ ਦੇਣ, ਹਜੇ ਲਊਗੀ ਉੱਤੋਂ ਠੀਕ ਪਈ ਹੈ, ਹਜੇ ਕੋਈ ਬਹੁਤੇ ਪੁੜੇ ਨਹੀਂ ਇਹਨੇ ਥੱਲੇ ਨੂੰ ਸਿੱਟੇ। ਇਹਦਾ ਵੀ ਸੂਆ ਪਹਿਲਾ ਹੈ। ਸੋ ਦੋ ਪਹਿਲਣ ਤੁਹਾਨੂੰ ਦਿਖਾਤੀਆਂ। 2,10,000 ਡਿਮਾਂਡ ਜੋੜੇ ਦੀ ਬਣਦੀ ਹੈ, ਜੇ ਕੋਈ ਵੀਰ ਖਰੀਦਣਾ ਚਾਹਵੇ ਦੋ ਨਗ ਇਕੱਠੇ ਤੁਹਾਨੂੰ ਮਿਲ ਜਾਣਗੇ। ਦੋਨੇ ਪਹਿਲਣ ਵਹਿੜਾਂ ਹੈ, ਸੋਹਣੀਆਂ ਵਹਿੜਾਂ ਆਪੋ ਆਪਣੇ ਥਾਂ ਦੇ ਉੱਤੇ। ਇੱਕ ਥੋੜਾ ਕ੍ਰਾਸ ਅੰਗ ਤੁਹਾਨੂੰ ਗਾਂ ਦਿਖਾਉਣਾ ਹੈ। ਇਹਦਾ ਸੂਆ ਕਿੰਨਵਾਂ ਬਾਈ?
ਇਹ ਵੀ ਪਹਿਲਣ ਹੈ ਬਈ, ਚਾਰ ਦੰਦ ਦਾ ਕਨਫਰਮ ਮੂੰਹ।
ਠੀਕ ਹੈ, ਇਹ ਕਿੰਨਾ ਚਿਰ ਲੈ ਸਕਦੀ ਹੈ ਜੀ?
ਇਹਦੇ ਵੀ ਹਫ਼ਤਾ ਕੁ ਬਾਕੀ, ਸੀਲ ਠੰਡੀ ਇਹ ਵੀ ਬਹੁਤ ਚੰਗੀ ਹੈ ਬਾਈ।
ਇਹਦੀ ਡਿਮਾਂਡ ਬਾਈ?
ਇਹਦਾ ਬਾਈ 90,000 ਰੁਪਏ ਜੀ।
90,000 ਦੋਸਤੋ ਇਹਦਾ ਰੇਟ।
ਹਾਂਜੀ।
3 ਲੱਖ ਜੋੜੇ ਦੀ ਡਿਮਾਂਡ ਬਣ ਗਈ ਹੁਣ, ਤਿੰਨਾਂ ਦੀ ਡਿਮਾਂਡ ਆ 3 ਲੱਖ ਰੁਪਇਆ। ਇਕੱਠੀਆਂ ਜੇ ਆਪਾਂ ਖਰੀਦਦੇ ਆ, ਮਾਣ ਤਾਣ ਵੱਧ ਹੋ ਜਾਂਦਾ ਹੁੰਦਾ। ਕੱਲੀ ਕੱਲੀ ਦਾ ਰੇਟ ਅਲੱਗ ਤੋਂ ਬਾਈ ਨੇ ਬੋਲ ਹੀ ਦਿੱਤਾ। ਥਣ ਇਹ ਵੀ ਹੱਥੀਂ ਚੁਆਈ ਵਾਲੇ ਕੱਢੂਗੀ, ਹਵਾਨਾ ਫਿਕਸ ਰੱਖੂਗੀ, ਪਰ ਹਜੇ ਇਹ ਕੱਚੀ ਦੀਂਹਦੀ ਹੈ। ਬਾਕੀ ਜਿੰਨੀ ਕੁ ਤਿਆਰੀ ਉਹ ਵੀਡੀਓ 'ਚੋਂ ਤੁਸੀਂ ਦੇਖ ਲਓ। ਥੋੜਾ ਇਹ ਕ੍ਰਾਸ ਬਰੀਡ ਵੈੜ ਹੈ, ਇਦਾਂ ਦੀਆਂ ਗਾਵਾਂ ਗਰਮੀ ਥੋੜੀ ਘੱਟ ਮਨਾਉਂਦੀਆਂ। ਹਾਲਾਂਕਿ ਜਿਹੜਾ ਵੀ ਦੁੱਧ ਵਾਲਾ ਪਸ਼ੂ ਆ, ਉਹਨੇ ਫੀਡ ਹਜਮ ਕਰਨੀ ਹੈ ਤੇ ਜਿੰਨੀ ਫੀਡ ਉਹ ਖਾਊਗਾ ਉਹਨੂੰ ਹਜਮ ਕਰਨ ਲੱਗਿਆਂ ਉਹਨੂੰ ਗਰਮੀ ਪੈਦਾ ਹੋਣੀ, ਉਹਦੇ ਸਰੀਰ 'ਚ ਗਰਮੀ ਉਹ ਮਨਾਊਗਾ। ਪਰ ਥੋੜਾ ਕ੍ਰਾਸ ਬਰੀਡ ਗਾਵਾਂ ਇਸ ਪੱਖ ਤੋਂ ਥੋੜਾ ਬਚੀਆਂ ਰਹਿੰਦੀਆਂ। ਥਣ ਇਹਦੇ ਵੀ ਸੋਹਣੇ ਆ ਦੱਸੋ। ਬਾਕੀ ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ। ਅੱਜ ਦੀ ਵੀਡੀਓ ਦੇ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਸੀ। ਦੋ ਤਿੰਨ ਨਗ ਇਹਦੇ ਕੋਲ ਹਮੇਸ਼ਾ ਹੁੰਦੇ ਆ, ਤੁਸੀਂ ਉਹਦੇ ਲਈ ਗੱਲਬਾਤ ਕਰ ਸਕਦੇ ਹੋ। ਅੱਜ ਤੁਹਾਨੂੰ ਮੈਂ ਤਿੰਨੇ ਹੀ ਨਗ ਰੇਟ ਦੇ ਹਿਸਾਬ ਤੇ ਵੀ, ਬਾਕੀ ਜੋ ਕੁਆਲਿਟੀ ਉਹਦੇ ਹਿਸਾਬ ਤੇ ਵੀ ਸੋਹਣੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਆਪਦਾ ਜੱਚਦਾ ਪਸ਼ੂ ਖਰੀਦਿਓ। ਧੰਨਵਾਦ।